ਸ਼ਾਨਪੁਰ ਪੁਲਿਸ ਨੇ 24 ਘੰਟੇ ਅੰਦਰ ਮਹਿਲਾ ਦੇ ਕਤਲ ਦੀ ਗੁੱਥੀ ਨੂੰ ਸੁਲਝਾਉਣ ਦਾ ਦਾਵਾ ਕਰਦੇ ਹੋਏ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ ਪੁਲਿਸ ਮੁਤਾਬਕ ਮਹਿਲਾ ਦਾ ਕਤਲ ਉਸ ਦੇ 5 ਮਹੀਨੇ ਦੇ ਬੱਚੇ ਕਾਰਨ ਕੀਤਾ ਗਿਆ ਕਤਲ ਦੇ ਇਲਜ਼ਾਮ ਗਵਾਂਢੀ પતિ ਪਤਨੀ ਤੇ ਉਹਨਾਂ ਦੇ ਲਿੰਕ ਚਾਉਂਦੇ ਕਰ ਜੋ ਹੀ ਕਪਲ ਤੇ ਲੱਗੇ ਨੇ ਜੋ ਕਿਸੇ ਹੋਰ ਪਿੰਡ ਚ પતિ ਪਤਨੀ ਬਣ ਕੇ ਰਹਿ ਰਹੇ ਸਨ ਤੇ ਬੱਚਾ ਨੂੰ ਹੋਣ ਕਾਰਨ ਬੱਚਾ ਅਡਾਪਟ ਕਰਨਾ ਚਾਹੁੰਦੇ ਸੀ ਮ੍ਰਿਤਕ ਮਹਿਲਾ ਦੇ ਤਿੰਨ ਬੱਚੇ ਸਨ ਤੇ ਅਕਸਰ ਉਸ ਦੇ ਗਵਾਂਢੀ ਉਕਤ આરોપીਾਂ ਵੱਲੋਂ ਉਸ ਨੂੰ ਬੱਚਾ ਦੇਣ ਦੇ ਲਈ ਮਜਬੂਰ ਕੀਤਾ ਜਾਂਦਾ ਸੀ ਅਖੀਰ ਜਦ ਮੈਲਾ ਬੱਚਾ ਦੇਣ ਲਈ ਰਾਜ਼ੀ ਨਾ ਹੋਈ ਤਾਂ આરોપીਾਂ ਨੇ ਉਸ ਨੂੰ ਕਤਲ ਕਰ ਸੋਹੜਾ ਕੰਡੀ ਦੇ ਜੰਗਲਾਂ ਚ ਸੁੱਟ ਦਿੱਤਾ ਤੇ ਬੱਚਾ ਖੋ ਕੇ ਲੈ ਗਏ ਪੁਲਿਸ ਨੇ ਮਾਮਲਾ ਸੁਲਝਾ ਲਿਆ ਤੇ ਹਰ ਐਂਗਲ ਤੋਂ ਜਾਂਚ ਹੋ ਰਹੀ ਹੈ 24 ਤੰ 24 ਨੂੰ ਐਸ ਐਚ ਓ ਹਾਜੀਪੁਰ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਇੱਕ ਅਨ ਆਈਡੈਂਟੀਫਾਈਡ ਡੈੱਡ ਬਾਡੀ ਲੇਡੀ ਦੀ ਜੁਗਿਆਲ ਪਿੰਡ ਦੇ ਨੇੜੇ ਜੰਗਲਾਂ ਦੇ ਵਿੱਚ ਪਈ ਹੈ ਔਰ ਅਸੀਂ ਤੁਰੰਤ ਇਹਨਾਂ ਨੇ ਮੇਰੇ ਨੋਟਿਸ 'ਚ ਲਿਆਂਦਾ ਅਸੀਂ ਉੱਥੇ ਪਹੁੰਚ ਕੇ ਵੇਰੀਫਾਈ ਕੀਤਾ ਉਸਦੀ ਪਛਾਣ ਨਹੀਂ ਹੋਈ ਅਸੀਂ ਉਸ ਨੂੰ ਉਸਦੀ ਪਛਾਣ ਲਈ ਜਿਸ ਦਾ ਕਿ ਉਸ ਲੇਡੀ ਦਾ ਬਹੁਤ ਹੀ ਬਰੂਟਲੀ ਤਰੀਕੇ ਨਾਲ ਮਰਡਰ ਕੀਤਾ ਹੋਇਆ ਸੀ ਅਸੀਂ ਪਛਾਣ ਲਈ ਉਹਨੂੰ ਮਾਰਸ਼ਲੀ ਦੇ ਵਿੱਚ ਰੱਖਿਆ ਔਰ ਵਕ ਵਕ WhatsApp ਗਰੁੱਪਸ ਔਰ ਨਾਲ ਦੇ ਜਿਹੜੇ ਡਿਸਟ੍ਰਿਕਟਸ ਹੈਗੇ ਨੇ ਆਪਣਾ ਜ਼ਿਲ੍ਹਾ ਔਰ ਹਿਮਾਚਲ ਪ੍ਰਦੇਸ਼ ਦੇ ਊਨਾ ਔਰ ਕਾਂਗੜਾ ਜ਼ਿਲ੍ਹਾ ਇਹਨਾਂ ਦੇ ਸਾਰਿਆਂ ਦੇ ਨੋਟਿਸ ਚ ਲਿਆਂਦਾ ਔਰ ਫੋਟੋਗ੍ਰਾਫਸ ਤੋਂ ਸਰਕੂਲਰ ਕੀਤਾ ਕੱਲ ਸ਼ਾਮ ਨੂੰ ਹੀ ਇਸਦੀ ਪਛਾਣ ਹੋ ਗਈ ਜਿਸ ਦਾ ਨਾਮ ਸੁਮੇਤਾ ਪਤਨੀ ਨਰਿੰਦਰ ਸਿੰਘ ਵਸੀ ਪਵਨਾਲ ਸੀ ਇਸ ਦੇ ਪਤੀ ਦੇ ਮੁਤਾਬਕ ਇਹ ਮਿੱਤੀ ਤਈ ਤਈ ਤੈਨ ਨੂੰ ਕਰੋ ਆਪਣੇ ਪੇਕੇ ਗਈ ਸੀ ਲੇਕਿਨ ਉਥੇ ਨਹੀਂ ਸੀ ਪਹੁੰਚੀ ਅਸੀਂ ਇਸ ਸੰਬੰਧੀ ਉਸਦੇ ਪਤੀ ਨੂੰ ਜਿਹੜੀ ਮਾਰਸੀ ਚ ਡੈਡਬੜੀ ਦਿਖਾ ਕੇ ਉਸਨੇ ਸਾਨੂੰ ਦੱਸਿਆ ਕਿ ਸਾਡੇ ਗਵਾਂਢ ਦੇ ਵਿੱਚ ਇੱਕ ਨਰਿੰਦਰ ਪਾਟਿਆ ਤੇ ਉਸਦੀ ਪਤਨੀ ਨਰਿੰਦਰ ਕੌਰ ਜਿਹੜੇ ਰਹਿੰਦੇ ਨੇ ਇਹਨਾਂ ਦੇ ਨਰਿੰਦਰ ਪਾਟਿਆ ਔਰ ਨਰਿੰਦਰ ਕੌਰ ਦੇ ਫਰੈਂਡ ਸਰਕਲ ਦੇ ਵਿੱਚ ਇੱਕ rahul ਤੇ ਉਰੀ ਪ੍ਰੇਮਿਕਾ ਗੁਲਚਨ ਜੋ ਪਤੀ ਪਤਨੀ ਦੇ ਰੂਪ ਦੇ ਵਿੱਚ ਐਮਾ ਮੰਗੜ ਪਿੰਡ ਦੇ ਵਿੱਚ ਕਿਰਾਏ ਤੇ ਰਹਿ ਰਹੇ ਨੇ ਇਹਨਾਂ ਦੇ ਫਰੈਂਡ ਸਰਕਲਸ ਹਨ ਜਿਨ੍ਹਾਂ ਦੇ ਕਾਫੀ ਦੇਰ ਤੋਂ ਕੋਈ ਬੱਚਾ ਔਲਾਦ ਨਹੀਂ ਸੀ ਹੋਈ ਤੋ ਇਹ ਜਿਹੜੇ ਨਰਿੰਦਰ ਪਾਟਿਆ ਔਰ ਨਰਿੰਦਰ ਕੌਰ ਜਸੀ ਇਹਨਾਂ ਦਾ ਜਿਹੜਾ ਬਿਲਕੁਲ ਗਵਾਂਢ ਦੇ ਵਿੱਚ ਮ੍ਰਿਤਕ ਸੁਨੀਤਾ ਜਿਹੜੀ ਰਹਿੰਦੀ ਸੀ ਸੁਨੀਤਾ ਦੇ ਪਹਿਲਾਂ ਦੋ ਬੱਚੇ ਸਨ ਅਤੇ ਇੱਕ 5 ਮਹੀਨੇ ਦਾ ਜਿਹੜਾ ਬੱਚਾ ਦੇ ਕੋਲ ਸੀ ਇਹਨਾਂ ਨੇ ਉਸ ਨੂੰ ਇਹ ਬੱਚਾ ਜਿਹੜਾ ਹੈ ਰਾਹੁਲ ਤੇ ਗੁਲਸ਼ਨ ਨੂੰ ਅਡਾਪਟ ਕਰਨ ਵਾਸਤੇ ਪ੍ਰੈਸ਼ਰਾਈਜ਼ ਕੀਤਾ ਔਰ ਰਾਹੁਲ ਔਰ ਗੁਲਸ਼ਨ ਨੂੰ ਉਹਨਾਂ ਨਾਲ ਮਿਲਾਇਆ ਵੀ ਔਰ ਪਰ ਜਿਹੜੀ ਮ੍ਰਿਤਕ ਸੀ ਸੁਨੀਤਾ ਉਹ ਬੱਚਾ ਦੇਣ ਵਾਸਤੇ ਨਹੀਂ ਮੰਨੀ ਮਿਤੀ 23 ਤਰੀਕ ਨੂੰ ਰਾਹੁਲ ਤੇ ਪਤਨੀ ਗੁਲਸ਼ਨ ਤੇ ਮ੍ਰਿਤਕ ਸੁਨੀਤਾ ਇਹ ਜਿਹੜਾ ਗगनका ਟਿੱਲਾ ਮੰਦਿਰ ਹੈ ਹਾਜੀਪੁਰ ਦੇ ਵਿੱਚ ਇਹ ਉੱਥੇ ਤਿੰਨੋ ਜਣੇ ਗਏ ਔਰ ਸੁਨੀਤਾ ਆਪਣਾ 5 ਮਹੀਨੇ ਦਾ ਜਿਹੜਾ ਬੱਚਾ ਵਾ ਉਹ ਵੀ ਨਾਲ ਲੈ ਗਈ ਸੀ ਮੰਦਰ ਚ ਪੰਚੋਂ ਤੋਂ ਬਾਅਦ ਰਾਹੁਲ ਨੇ ਜਿਹੜਾ ਬੱਚਾ ਸੁਨੀਤਾ ਕੋਲੋਂ ਖੋ ਕੇ ਆਪਣੀ ਪਤਨੀ ਗੁਲਸ਼ਨ ਨੂੰ ਦੇ ਦਿੱਤਾ ਤੇ ਗੁਲਸ਼ਨ ਉਸ ਤੋਂ ਬੱਚਾ ਲੈ ਕੇ ਚਲੀ ਗਈ ਇਸ ਤੋਂ ਬਾਅਦ ਰਾਹੁਲ ਸੁਨੀਤਾ ਨੂੰ ਜਿਹੜਾ ਪਿਛਲੇ ਪਾਸੇ ਮੰਦਰ ਦੇ ਜੰਗਲ ਹੈ ਜੰਗਲ ਦੇ ਵਿੱਚ ਲੈ ਗਿਆ ਤੇ ਉੱਥੇ ਜਾ ਕੇ ਨੀਤਾ ਨੇ ਉਸ ਤੋਂ ਬੱਚਾ ਵਾਪਸ ਲੈਣ ਦੀ ਜਿੱਦ ਕੀਤੀ ਤੇ بار بار ਉਹ ਕਹਿ ਰਹੀ ਸੀ ਕਿ ਮੇਰਾ ਬੱਚਾ ਵਾਪਸ ਕਰੋ ਤਾਂ rahul ਨੇ ਜਿਹੜਾ ਪੱਥਰ ਉਹਦੇ ਸਿਰ ਦੇ ਵਿੱਚ ਮਾਰਿਆ ਅਤੇ ਬਾਅਦ ਦੇ ਵਿੱਚ ਉਹਦੀ ਚੁੰਨੀ ਉਸਦੇ ਗਲ ਦੇ ਵਿੱਚ ਕੁੱਟ ਕੇ ਉਹਦਾ ਸਾਹ ਕੁੱਟ ਕੇ ਉਹਦਾ ਉਹਦਾ ਕਤਲ ਕਰ ਦਿੱਤਾ ਇਹ ਸਾਰਾ ਮਸਲਾ ਸ਼੍ਰੀ ਸੁਰਿੰਦਰ ਲਾਭਾ ਜੀ ਐਸਐਸਪੀ ਸਾਹਿਬ ਹੁਸ਼ਿਆਰਪੁਰ ਜੀ ਦੇ ਨੋਟਿਸ ਤੇ ਲਿਆਂ ਤੋਂ ਬਾਅਦ ਜਿਹੜਾ ਹੈ ਅਸੀਂ ਐਫਆਈਆਰ ਅੰਡਰ ਸੈਕਸ਼ਨ 302 365 ਔਰ 120ਬੀ ਦਰਜ ਅਸਟਰ ਕਰਕੇ ਤੇ ਆਪਣੀ ਜਿਹੜੀ ਤਪਤੀਸ਼ ਹੈ ਐਸਐਸਪੀ ਸਾਹਿਬ ਦੀ ਹਦਾਇਤਾਂ ਦੇ ਮੁਤਾਬਕ ਸ਼ੁਰੂ ਕੀਤੀ ਔਰ ਇਸ ਦੇ ਵਿੱਚ ਐਸਆਈ ਪੰਕਜ ਕੁਮਾਰ ਐਸਐਚਓ ਹਾਜੀਪੁਰ ਔਰ ਹੋਰ ਵੀ ਕਾਫੀ ਟੀਮਾਂ ਬਣਾ ਕੇ ਅਸੀਂ ਦੋਸ਼ੀਆਂ ਦੀ ਜਿਹੜੀ ਭਾਲ ਵਾਸਤੇ ਜਿਹੜੀ ਰੇਡ ਕਰਨੇ ਸ਼ੁਰੂ ਕਰ ਦਿੱਤੇ ਤੇ ਅੱਜ ਹੀ ਸਾਦੂ ਇਹ ਪਤਾ ਲੱਗਾ ਕਿ ਚਾਰੋਂ ਦੋਸ਼ੀ ਜਿਹੜੇ ਨੇ ਇਹ ਬੱਚੇ ਸਮੇਤ ਕਿਤੇ ਸ਼ਹਿਰ ਤੋਂ ਬਾਹਰ ਜਾਣ ਦੀ ਕੋਈ ਵਿਉਂਤ ਬਣਾ ਰਹੇ ਨੇ ਅੱਜ ਹੀ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਔਰ ਜਿਹੜਾ ਬੱਚਾ ਹੈ ਲਖਸ਼ 5 ਮਹੀਨੇ ਦਾ ਉਹ ਅਸੀਂ ਗੁਲਸ਼ਨ ਦੇ ਕੋਲੋਂ ਰਿਕਵਰ ਕਰ ਲਿਆ ਇਹਨਾਂ ਚਾਰਾਂ ਦੋਸ਼ੀਆਂ ਦੇ ਅਸੀਂ ਮੁਕੱਦਮੇ ਵਿੱਚ ਗ੍ਰਿਫਤਾਰੀ ਕੀਤੀ ਹੈ ਬੱਚਾ ਜਿਹੜਾ ਉਹ ਵahan ਦੇ ਸਾਹਮਣੇ ਉਸਦੇ ਪਿਤਾ ਨਰਿੰਦਰ ਦੇ ਹਵਾਲੇ ਕੀਤਾ ਹੈ ਬਾਕੀ ਜਿਹੜੀ ਤਫ਼ਤੀਸ਼ ਹੈ ਉਹ ਜੇ ਅੱਗੇ ਚੱਲ ਰਹੀ ਹੈ ਸਰ ਜਿਹੜੇ ਮੁਜ਼ਰਰ ਫੜੇ ਹੈ ਇਹ ਪਹਿਲੇ ਵੀ ਮੁਕੱਦਮਾ ਚੱਲਦਾ ਸੀ ਇਹ ਤਫ਼ਤੀਸ਼ ਦਾ ਮੈਟਰ ਹੈ ਅਸੀਂ ਇਹਦੇ ਬਾਰੇ ਰਿਕਾਰਡ ਦੇਖ ਕੇ ਤੁਹਾਨੂੰ ਦੱਸ ਦਿਆਂਗੇ